ਪੰਜਾਬੀਓ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਵਿੱਚ। ਉਮੀਦ ਕਰਦਾ ਸਭ ਵਧੀਆ ਹੋਣਗੇ। ਤੁਹਾਡਾ ਭਰਾ ਪੂਰੀ ਓਕੇ ਰਿਪੋਰਟ ਆ। ਚਾਹ ਪਾਣੀ ਪੀਣ ਆਏ ਆ ਉੱਠ ਕੇ। ਗੁੱਡ ਮਾਰਨਿੰਗ ਸਾਡੀ ਹੋਈ ਆ, ਗਿਆਰਾਂ ਬਾਰਾਂ ਵਜ ਚੱਲੇ ਆ ਹੁਣ ਸਾਡੀ ਗੁੱਡ ਮਾਰਨਿੰਗ ਹੋਈ ਆ। ਤਿੰਨ ਭਾਈ ਆਏ ਆ ਅਸੀਂ ਚਾਹ ਪੀਣ। ਤੇ ਬਾਕੀ ਮੇਰਾ ਭਰਾ ਤੁਹਾਨੂੰ ਦੱਸਿਆ ਹੋਇਆ, ਘੁੰਮਣ ਫਿਰਨ ਆਓ ਇੱਥੇ, ਕੰਮ ਕੁੰਮ ਭੈਣ ਚੋ। ਹਾਂ, ਮਤਲਬ ਕਿ ਕੰਪਨੀ ਕੰਪਨੀ ਚੱਕਰ ਮੈਂ ਸਹੀ ਆ ਅੜਿਆ, ਤੁਸੀਂ ਇੱਦਾਂ ਕੰਮ ਨਾ ਕਰਦੇ ਆ, ਇਹ ਔਖਾ ਭੈਣ ਚੋ। ਦੋ ਦੋ ਤਿੰਨ ਤਿੰਨ ਲੱਖ ਰੁਪਇਆ ਲਾ ਕੇ ਆਉਂਦੇ ਆ, ਆ ਕੇ ਕੀ ਭੈਣ ਚੋ ਕੰਮ ਲੱਭਣਾ ਪੈਂਦਾ, ਇੱਥੇ ਰਹਿਣਾ ਪੈਂਦਾ, ਗੰਦ, ਬਾਥਰੂਮ, ਸਾਰਾ ਸਾਰਾ ਕੁਛ ਫੁੱਦੂ ਕੰਮ ਆ ਇੱਥੇ, ਔਖਾ ਇੱਥੇ। ਤੇ ਗਰਮੀ ਤੁਹਾਨੂੰ ਪਤਾ ਹੀ ਆ ਭੈਣ ਚੋ ਕਿਤਨੀ ਹੈ ਗਰਮੀ ਯਹਾਂ ਪਰ। ਤੇ ਹੁਣ ਚਾਹ ਪੀਣ ਆਏ ਆ ਯਾਰ, ਹੋਰ ਨਹੀਂ ਜਗ੍ਹਾ ਸਹੀ ਗਿਆ, ਚਾਹ ਚ ਵਧੀਆ ਨਹੀਂ ਹੁੰਦੀ ਭੈਣ ਚੋ। ਚਾਹ ਵਧੀਆ ਨਹੀਂ, ਹੋਰ ਕਿਤੇ ਨਾ ਹੋਊਗੀ ਜਗ੍ਹਾ ਕੀ ਕਿਸ਼ਨ।
ਮੈਂ ਕਿਹਾ ਚਾਹ ਵਧੀਆ ਨਹੀਂ ਤੇ ਹੋਰ ਕਿਤੇ।
ਜਾਂ ਸਿੰਪਲ ਪਰੌਂਠਾ ਨਾਲ ਦਾਲ ਵਾ,
ਨਾਲ ਮੂੰਗੀ ਦਾਲ ਦਾ
ਪਰ ਵਿੱਚ ਇਹਦੇ ਕੁਛ ਨੀ ਗਾ, ਲੂਣ ਦਾਣ ਕੁਛ ਨੀ ਗਾ। ਆਹ ਨਾਲ ਤਾਈ ਬਹੁਤ ਅਸੀਂ ਆਪ ਉਹ ਵੱਖਰੀ ਮੰਗਾਈ ਆ ਸਬਜ਼ੀ ਦਾ ਦਾਲ ਜਿਹੜੀ ਆ, ਆਹ ਨਾਲ ਦਿੱਤਾ ਉਹਨਾਂ ਨੇ ਆਹ ਸਿਸਟਮ ਜਿਹਾ, ਤੇ ਨਾਲ ਤਾਂ ਚਾਹ ਦਾ ਮੰਗਾਇਆ ਵਾ।
ਕੜਾਹ ਹੀ ਆ ਹਨਾ, ਮੂੰਗੀ ਦਾਲ ਦਾ ਸ਼ਾਇਦ। ਇਦਾਂ ਹੀ ਹੁੰਦਾ ਗੱਲਬਾਤ ਫਿਰ।
ਆ ਜਾਂਦੇ ਮੈਡਮ ਨੇ ਸੂਟ ਪਾਇਆ ਵਾ। ਫਿਰ ਰਿਸੈਪਸ਼ਨ ਤੇ ਹੁੰਦੀ, ਰਿਸੈਪਸ਼ਨ ਕਿਹੜੇ ਹੁੰਦਾ ਰਿਸੈਪਸ਼ਨ।
ਸਾਲਾ ਇਦਾਂ ਨਹੀਂ ਹੁੰਦਾ।
ਇੱਥੇ ਸਾਲੀਆਂ ਰੋਟੀਆਂ ਹੁੰਡੀਆਂ ਹੋਣੀ ਮਿਲਦੀਆਂ ਤੇ ਦੂਜਾ ਰੈਸਟੋਰੈਂਟ ਹੈ, ਦੂਜੀਆਂ ਰੋਟੀ ਤੰਦੂਰੀ ਰੋਟੀਆਂ ਜਿਹੜੀਆਂ ਆਪਣੇ ਮਿਲ ਜਾਂਦੀਆਂ, ਉੱਧਰ ਨਹੀਂ ਰੋਟੀ ਮਿਲਦੀਆਂ ਪਹਾੜੀ ਸਾਲੇ
ਲਓ ਜੀ, ਰੋਟੀ ਪਾਣੀ ਖਾ ਕੇ, ਮਤਲਬ ਚਾਹ ਨਾਲ ਪਰੌਂਠਾ, ਤੇ ਨਿਕਲ ਚੁੱਕੇ ਆ ਬਾਹਰ। ਬੋਤਲ ਭਰ ਲਈ ਆ
ਇਹ ਸਾਲੀ ਰੱਖੀ
ਇੱਥੇ ਸਾਲੇ ਵਧੀਆ ਵਧੀਆ।
ਤੇ ਭਾਜੀ ਕੋ ਚਾਹ ਉੱਥੇ ਪੀਣੀ ਹੋਈ, ਹੁਣ ਨਾਲ ਲੈ ਕੇ ਆਉਂਦੇ ਪਏ ਆ। ਆਪਾਂ ਤੇ ਪੀ ਲਈ ਆ ਤੇ ਬਸ ਹੁਣ ਚੱਲਦੇ ਆ ਵਾਪਸ। ਗਰਮੀ ਬੜੀ ਬਾਹਰ, ਰੂਮ 'ਚ ਹੀ ਚੱਲਦੇ ਆ, ਮਿਲਦੇ ਤੁਹਾਨੂੰ ਉੱਥੇ ਜਾ ਕੇ। ਠੀਕ ਆ ਯਾਰ।
देखिए
ਭਾਜੀ ਹੁਣੀ ਹੁਣ ਕਹਿੰਦੇ ਚਿੜੀਆਂ ਵਾਸਤੇ
ਮੈਂ ਤਾਂ ਕਰਦਾ ਪਿਆ ਵਾਂ, ਮੈਂ
तो ये चेक करना,
ਤਾਂ ਕਰ।
ਕਿਹਾ ਜਲਦੀ ਪਿੰਡ ਪਹੁੰਚ ਜਾਊਂ, ਸੇਵਾ ਬਣ ਲੱਗ ਜਾਵੇ।
ਬਲੱਡ ਚੈੱਕ।
चेक।
हमारी फैमिली व्लॉग देखती है, लोगों की लोगों की फैमिली व्लॉग देखती है।
हाँ,
तुम गाली निकाल रहे हो,
काट दिए भाई इसने।
हाँ, काटना पड़ेगा अभी।
तुम गाली निकाल रहे हो भाई।
देखिए यार, देखिए,
देख भाई क्या हो रहा है।
ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਕੀ ਕਰਨਾ, ਪਰੇਸ਼ਾਨ ਨਾ।
देख देख देख, यहाँ भी निशान हो गया यार, देखिए
ਸੱਚੀ ਖੂਨ ਨਿਕਲਾ ਆਇਆ।
ये देखिए, हाँ खून निकल गया।
मैं फोन क्या कर दोबारा
ਨਹੀਂ ਨਹੀਂ, ਕੌਣ ਨਹੀਂ, ਉਹ ਬਲੱਡ ਚੈੱਕ ਕਰਨਾ।
तो डॉक्टर और डॉक्टर ਨੂੰ बुलाओ।
ਨਹੀਂ ਨਹੀਂ, ਮਾੜਾ ਜਿਹਾ ਉਦਾਂ।
ਮਾੜਾ ਜੀ, ਮਾੜਾ। ਤੁਹਾਨੂੰ ਕੁਝ ਕੇ ਤੁਸੀਂ ਵਾਕਿਫ ਹੋ ਗਏ ਨਾ ਉਹਨਾਂ ਦੇ, ਕੁਝ ਨਹੀਂ ਕਹਿਣਾ ਬਸ।
ਭਾਈ ਇਹਨਾਂ ਦਾ ਪਤਾ ਤਾਂ ਕਰ।
चाचे ਦਾ ਹੀ काम करा दें इतना, और क्या कराना।
चाय नहीं लेके आया।
आपने बोला नहीं।
अच्छा, मैंने बोला।
चाह का क्या करना, चाह तो नहीं पिया करते यार, बुजुर्ग आदमी बीमार हो जाएगा चाह पी कर।
ਹਲੇ ਆ ਵੀ ਪਿਆ ਵਾ ਇੱਕ ਪੈਕਟ।
ਇਹ ਐਕਸਪਾਇਰ ਵਾ ਹਨਾ, ਪਤਾ ਨਹੀਂ ਉਹ ਏਦਾਂ ਖਰਾਬ ਕਿਉਂ।
एक्सपायर अंकल इनको
वो सऊदी पार्क का इधर सऊदी पार्क।
पार्क के पास।
हाँ,
सही है सही है।
वहाँ पे ऐसा ऐसा ये भी रखा, पानी देता है।
दिलशाद और टेलीफोन कर रहा।
ਚਾਹ ਪਾਣੀ ਪੀ ਕੇ ਆਣ ਕੇ ਭਾਈ ਹੁਣੀ ਲੱਗ ਗਏ ਫੋਨ ਤੇ ਹੁਣ।
दिलशाद।
ਉਹ ਬੰਦੇ ਹਲੇ ਆਏ ਆ ਕੱਲ।
जा बुलावा थे।
ਪੂਰੇ ਕਲਾਕਾਰੀ ਤਜਰਬਾ ਆ ਗਿਆ।
और वो तोड़े भी तेरे को
ਕਿਉਂ ਇਹ ਬਾਤ। ਰੂਮ ਰੂਮ ਵਗੈਰਾ ਨਿੱਕਾ ਜਿਹਾ ਰੂਮ ਸਾਡਾ, ਬੈੱਡ ਆ ਵੀ ਅੰਕਲ ਦਾ ਲਿਆ ਹੋਇਆ ਸ਼ਾਪ। ਤੁਸੀਂ ਅੰਕਲ ਜਾਣਾ ਹੁਣ ਉੱਥੇ ਮਸਜਿਦ? ਹੂੰ ਕਿੰਨੇ ਵਜੇ ਹੁੰਦੀ? ਜਾਂ ਸਾਹਮਣੇ ਵਾਲੀ ਜਾਣਾ?
अंकल तो क्या होंगे यार, हाँ लोग दे देगा ना, तेरे लिए तो दे देगा। अरे
ये इंडिया पार्टी को देता है ना, वो लोग को उसका दुआ करने है,
बना ले कुछ थोड़ा बहुत धर्म है।
थोड़ा थोड़ा
फिर तक कह रहा हूँ मैं, तू भी कमा ले कुछ धर्म है।
ये कमाने का नहीं है, ये ये अपना जो बोला मुसीबत दूर होएगा,
कड़ा लेगा होगा इतने रुपये ना।
हाँ, उसी में घुमाने के लिए।
हाँ
कमाने का बात नहीं है, ये काम है ना फ्री में।
नहीं, मैं उसको कह रहा हूँ वो पैसों की अटैची भर के रख रखी है चचा ने, कहाँ लेके जाओगे इतना, वो खाता सीज कर देगा बैंक।
ਅੰਕਲ, ਘਰ ਕਿੰਨੇ ਦਾ ਹੁੰਦਾ ਇੱਥੇ? घर कितने का आता है?
सस्ता आता है।
हैं?
ओहो, या तो बात यार मैं भूलेगा अंकल, तो मैं घर लेने के चक्कर में आया जाए तो टच्ची भर रखी
उन्होंने तो हैगा शायद, उनका है अभी बता रहे थे, है ना?
यहाँ।
वो खरीदा हुआ है?
हाँ, खरीदा हुआ।
कितने का?
सौ साल के लिए खरीदा।
नहीं मतलब रेंट पे है कि खरीदा?
और नहीं खरीदा, सौ साल का हमारा है ना।
सौ साल में तो पता नहीं क्या हो लेगा।
मतलब मैं समझा नहीं
अरे नहीं,
कि सौ साल तक उसकी किस्तें भरनी है बस।
अरे खरीदा नहीं है, अभी खरीदेंगे, तैयारी में है, तभी तो अटैची में स्टॉक इकट्ठा कर रहे हैं।
<laughs>
है चाचा, ऐसे है ना?
क्या पता उधर गटर भरा हुआ हो पहले ही, हम सोच रहे हैं टैची।
है ना, चचा के पास पैसा बहुत है।
वही
ਹਾਂਜੀ, ਉਹ ਲੈ ਗਿਆ, ਉਹਨਾਂ ਘਰ ਮਾਰਿਆ ਰਾਤੀ ਦਾ ਕਰਤਾ ਯਾਰ।
अभी
ਹਾਂ ਮੈਂ ਕਰ ਦੇਣਾ ਅੰਕਲ, ਇਹ ਰੁਕੋ ਤੁਸੀਂ ਬਸ, ਇਹ ਆਪ ਭੱਬੂ ਲੈ ਜਾ ਸਕਦੇ ਤਾਂ।
थोड़ा थोड़ा रुको, फिर देखियो चचा पांच मंजिल वाली बिल्डिंग खरीदेंगे, क्यों है ना?
ਹੂੰ
ओहो, बाथरूम हो रही है खाली, पर्दा होया।
ਹੂੰ ਤੁਸੀਂ ਆ ਚੱਕ ਲਓ ਕੋਈ ਨਾ, ਬਾਕੀ ਮੈਂ ਮਾਰ ਦੇਣਾ ਮੜਾਇਆ ਝਾੜੂ ਜਿਹਾ ਹੈਗਾ ਆਪਣੇ ਕੋਲ। ਚੱਕ ਲਓ ਜੀ, ਅੱਜ ਫੇਰ ਤਿਆਰ ਹੋਏ ਆ, ਚੱਲੇ ਆ ਕੰਮ ਦੇਖਣ।
ਕਿੱਥੇ ਨੇ ਭਾਈ? ਅੱਛਾ,
ਹੂੰ ਬਾਕੀ ਦੇਖਦੇ ਹਾਂ ਕੀ ਬਣਦਾ, ਜੋ ਮਾਲਕ ਦੀ ਮਰਜ਼ੀ ਹੋਈ ਉਹੀ ਬਣੂਗਾ।
ਅੱਜ ਯਾਰ ਨਰਵਸ ਆ ਯਾਰ ਉਦੋਂ ਨਾਲੋਂ ਭੈਣ ਚੋ।
ਸਹੀ ਉਹ ਤੁਹਾਡੀ ਭੈਣ ਨੂੰ ਬੂਹੇ ਨੂੰ ਕੀ ਹੋਣ ਡਿਆ, ਖਲਾੜੀ ਜਾਂਦਾ ਓਏ ਹਨਾ।
ਜਲਦੀ ਬਾਹਰ ਨਿਕਲਣਾ।
ਮੈਂ ਉਹੀ ਭੈਣ ਚ ਕਿਤੇ ਪੱਕਾ ਨਾ ਫਿਕਸ ਹੋ ਜਾਵੇ। ਇੱਕੋ ਦਮ ਬੰਦਾ ਆਇਆ, ਕਹਿੰਦਾ ਉਤਰੋ ਕਿ ਤਿਆਰ ਹੋਵੋ ਤੇ ਤੁਹਾਨੂੰ ਲੈ ਕੇ ਜਾਣਾ ਵਾ। ਉਹ ਤੁਹਾਡੀ ਭੈਣ ਅੰਦਰੋਂ ਨਿਕਲੀ ਕਿ ਇੱਧਰੋਂ?
ਹੂੰ ਅੰਦਰ।
ਭੈਣ ਚ ਬਿੱਲੀ ਵੱਜੀ ਪੈਰਾਂ 'ਚ ਉਹ ਪਈ। ਚੱਲਾ ਭਾਈ ਲੈ ਕੇ ਕਿਤੇ, ਹੁਣ ਦੇਖਦੇ ਆ ਕੀ ਬਣਦਾ ਵਾ।
ਅੱਜ ਆ ਡਰ ਲੱਗਣ ਡਿਆ ਯਾਰ, ਪਤਾ ਨਹੀਂ ਕਾਹਤੋਂ
ਨਰਵਸਨੈਸ।
ਅੱਜ ਬਾਲੀ ਆ।
ਹੂੰ ਬਾਕੀ ਜੋ ਮਾਲਕ ਦੀ ਮਰਜ਼ੀ ਉਹੀ ਹੋਣਾ ਹੈ ਨਾ ਭਾਈ।
ਬਸ ਕਰੋ, ਐਵੇਂ ਨਹੀਂ ਬਲੌਗ ਬਣਾਈਦੇ ਯਾਰ। ਹੂੰ, ਉਹੀ ਹੋਣਾ ਸਹੀ ਹੈ।
ਆਪ ਸਹੀ ਹੈ।
ਸਹੀ ਹੈ ਨਾ, ਬਸ ਸਹੀ ਕਰਾਉਣਾ ਤੈਨੂੰ ਭਾਜੀ। ਹੁਣ
ਬਹੁਤ ਜ਼ਿਆਦਾ ਨਰਵਸ ਆ ਯਾਰ, ਬਹੁਤ ਜ਼ਿਆਦਾ।
ਸਾਲਾ ਖੜਾ ਸਹੀ ਹੈ
ਸਾਲਾ ਹੁਣ ਮੈਂ ਕਹਿ ਸਕਦਾ ਵਾਂ ਕੰਮ ਤੋਂ ਆਇਆ, ਕੰਮ ਤੇ ਚੱਲੇ ਆ।
ਭੈਣ।
ਕਿੰਨਾ ਟਾਈਮ ਹੋ ਗਿਆ ਵਾ? ਡੇਢ ਡੇਢ ਵੱਜਣ ਵਾਲਾ ਹੀ ਆ, ਹੁਣ ਛੁੱਟੀ ਹੋਈ ਸਾਨੂੰ। ਅੱਜ ਪਹਿਲਾ ਦਿਨ ਕੰਮ ਦਾ ਹੀ ਭੈਣ ਪੰਜ ਵਜੇ ਲੱਗੇ ਨਾ, ਪੈਰ ਸੁੱਜ ਗਏ ਮੇਰੇ ਤਾਂ ਉੱਥੇ।
ਹੱਲੇ ਤੇ ਸਿਰਫ ਕਿੰਨੇ ਘੰਟੇ ਆਪਾਂ ਸਾਢੇ ਕੁ ਅੱਠ ਘੰਟੇ ਡਿਊਟੀ ਕੀਤੀ ਆ ਆਪਾਂ, ਹਨਾ?
ਹਾਂ, ਸਾਨੂੰ ਰਾਹ ਸਾਨੂੰ ਰਾਹ ਵੀ ਨੀ ਪਤਾ, ਸਾਨੂੰ ਰਾਹ ਵੀ ਨੀ ਪਤਾ ਕਿੱਧਰ ਨੂੰ ਜਾਣਾ ਵਾ।
ਤੇ ਬਾਰਾਂ ਘੰਟੇ ਡਿਊਟੀ, ਸਾਢੇ ਬਾਰਾਂ ਘੰਟੇ ਡਿਊਟੀ ਆ ਆਪਣੀ। ਸਾਢੇ ਬਾਰਾਂ ਕੀ, ਹੁਣ ਤੇ ਮੈਨੂੰ ਲੱਗਦਾ ਸਾਢੇ ਤੇਰਾਂ ਚੌਦਾਂ ਹੀ ਹੋ ਜਾਇਆ ਕਰਨੀ, ਕਿਉਂਕਿ
ਸਵੇਰ ਨੂੰ ਦਸ ਵਜੇ ਆ।
ਕਿਉਂਕਿ ਆਉਣਾ ਵੀ ਪੈ ਗਿਆ, ਰਸਤੇ 'ਚ ਵੀ ਟਾਈਮ ਲੱਗਿਆ ਕਰਨਾ ਨਾ, ਸਾਢੇ ਨੌ ਵਜੇ ਤੁਰਿਆ ਕਰਾਂਗੇ। ਪਹਿਲਾਂ ਅੱਜ ਟਾਈਮ ਵੀ ਨੋਟ ਕਰਨਾ ਨਾ, ਕਿੰਨੇ ਵਜੇ ਪਹੁੰਚਦੇ ਆਪਾਂ।
ਔਰ ਉਹ ਬੰਦਾ ਕਿੱਥੇ ਟੱਕਰਨਾ ਸੀ ਉਹਨੂੰ ਜਿਹੜਾ ਆਪਣੇ ਨਾਲ ਸੀਗਾ।
ਉਹ ਯਾਰ ਬੰਦੇ ਦਾ ਮਾਰ ਹਟੀ ਹੈਂ।
ਉਹ ਕਹਿੰਦਾ ਮੈਂ ਗਿਆਰਾਂ ਵਜੇ ਚੱਲ ਗਿਆ ਸੀ, ਕਹਿੰਦਾ ਮੈਂ ਕਹਿੰਦਾ ਕਹਿੰਦਾ ਗਿਆਰਾਂ ਵਜੇ ਜਾਣਾ ਮੈਂ।
ਹਾਂ, ਉਹ ਬੰਦਾ ਉਹ ਸਾਲਾ ਉਹਦੀ ਸੈਲਰੀ ਪੰਦਰਾਂ ਸੌ ਹੀ, ਆਪਣੀ ਪਤਾ ਨੀ ਸੋਲਾਂ ਸੌ ਰੱਖੀ ਕਰਿਆ ਉਹਨੇ।
ਸ਼ਿੱਕੂ ਰੱਖ ਗਿਆਰਾਂ ਸੌ ਲਿਖਿਆ ਤੇ।
ਉਹ ਚੱਲ ਗਾਂ
ਹਾਂ, ਚੈੱਕ ਕਰ ਲਓ ਕਿੱਦਾਂ ਭੈਣ ਦੀ ਚੰਗੀ ਹੈ। ਇੱਧਰ ਆ ਸੀ ਆਪਾਂ ਹੁਣ।
ਹਾਂ, ਫਿਰ ਇੱਧਰ ਜਾਣਾ ਆਪਾਂ। ਯਾਰ ਇੱਧਰ ਉਹ ਨਹੀਂ ਬਣਿਆ।
ਬੰਦ ਹੀ ਆ ਉਹ ਵੀ।
ਸੋ ਯਾਰ ਰੋਟੀ ਪਾਣੀ ਦਾ ਹਾਲੇ ਪਤਾ ਨਹੀਂ ਕੀ ਪਲਾਨ ਆ, ਜਾ ਕੇ ਡੈਗੀ ਪੈਣਾ ਖਰੇ ਬੈੱਡ ਤੇ। ਤੇ ਬਿਸਕੁਟ ਖੋਲ ਲਿਆ ਭਾਈ ਨੇ, ਬਿਸਕੁਟ ਲੈ ਆਂਦੇ ਯਾਰ ਉੱਥੋਂ। ਮੈਂ ਕਿਹਾ ਕੁਛ ਖਾਣ ਨੂੰ ਤੇ ਲੈ ਲਈਏ।
ਚਲ ਨਹੀਂ ਗਏ।
ਹੈਂ, ਉਹ ਸਾਲਾ ਪੁਲਿਸ ਵਾਲੇ ਛੱਡ, ਤੂੰ ਲੰਘਣਾ ਕਿੱਦਾਂ ਮੈਨੂੰ ਇਹ ਨਹੀਂ ਪਤਾ ਹੁਣ।
ਇੱਧਰ ਹੀ ਆਣਾ ਹੋ ਜਾ।
ਆਇਆ ਇੱਥੇ, ਆਹੋ ਇੱਧਰ ਹੀ ਜਾਵਾਂਗੇ। ਆਵੇ ਜ਼ੈਬਰਾ ਕ੍ਰੋਸਿੰਗ ਬਣੀ ਪਈ ਆ, ਬਸ ਇੱਧਰ ਹੀ ਲੰਘ ਸਕਦੇ ਆ। ਜੇ ਹੋਰ ਬਣੇ ਲੰਘੇ ਤਾਂ ਕੰਮ ਖਰਾਬ ਹੋ ਜਾਣਾ। ਆਇਆ ਯਾਰ, ਰਾਹ ਲੱਭਦੇ ਫਿਰਦੇ ਆ, ਜਾਣਾ ਕਿੱਥੇ ਆ।
ਆਹ ਹੁੰਦਾ ਕੰਮ ਆਈ, ਵੇਖ ਲਓ ਭੈਣ ਚੋ।
ਆ ਐਵੇਂ ਰੀਲਾਂ ਵੇਖਦੇ ਰਹਿੰਦੇ,
ਕੰਮ ਤੋਂ ਆਏ ਆ, ਕੰਮ ਤੇ ਚੱਲੇ ਆ।
ਰੀਲਾਂ ਵੇਖ ਵੇਖ ਕੇ ਕਹਿ ਦਿੰਦੇ ਬਾਹਰ ਚੱਲੀਏ, ਬਾਹਰ ਚੱਲੀਏ, ਕੁਛ ਨਹੀਂ ਬਾਹਰ ਭੈਣ ਚੋ ਆਹ ਕੁਛ ਵਾ। ਉਹਨੇ ਪੈਸੇ ਦਾ ਕੰਮ ਆ ਸ਼ੁਰੂ ਕਰੋ ਕੋਈ। ਚਲੋ ਠੀਕ ਆ, ਮਿਲਦੇ ਆ ਘਰੇ ਆ ਕੇ।